ਜਿੱਥੇ ਅਸੀਂ ਇਨਸਾਨਾਂ ਨੂੰ ਇਨਸਾਨ ਨਹੀਂ ਸਮਝਦੇ, ਉੱਥੇ ਅਸੀਂ ਬੇਜ਼ੁਬਾਨਾਂ ਨੂੰ ਵੀ ਕੁਝ ਨਹੀਂ ਸਮਝਦੇ। ਇੱਕ ਐਦਾਂ ਦਾ ਮਾਮਲਾ ਜਿਹਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਅਜਿਹੀ ਕੜਾਕੇ ਦੀ ਠੰਡ ਦੇ ਵਿੱਚ ਇੱਕ ਗੱਡੀ ਦੇ ਮਾਲਕ ਨੇ ਇੱਕ ਕੁੱਤੇ ਨੂੰ ਬਰਸ਼ੇ ਦੇ ਨਾਲ ਉਦੋਂ ਤੱਕ ਮਾਰਿਆ ਜਦੋਂ ਤੱਕ ਉਸ ਦਾ ਬੁਰਾ ਹਾਲ ਨਹੀਂ ਹੋ ਗਿਆ। ਜੀ ਹਾਂ, ludhiana ਤੋਂ ਇਹ ਖਬਰ ਸਾਹਮਣੇ ਆਉਂਦੀ ਹੈ, ਦਸ਼ਮੇਸ਼ ਨਗਰ ਤੋਂ, ਜਿੱਥੇ ਲਗਾਤਾਰ ਇਹ ਖਬਰ ਵਾਇਰਲ ਹੋ ਰਹੀ ਹੈ ਪਿਛਲੇ ਦਿਨਾਂ ਤੋਂ। ਇੱਕ ਗੱਡੀ ਦਾ ਕਵਰ ਜਿਹੜਾ ਹੈ ਉਹ ਇੱਕ ਕੁੱਤੇ ਦੇ ਦੁਆਰਾ ਫਾੜ ਦਿੱਤਾ ਜਾਂਦਾ ਹੈ। ਗੱਡੀ ਦਾ ਮਾਲਕ ਉੱਥੇ ਆਂਦਾ, ਉਸ ਨੂੰ ਇੰਨਾ ਗੁੱਸਾ ਚੜਦਾ ਹੈ ਕਿ ਘਰ ਦੇ ਵਿੱਚੋਂ ਬਰਸ਼ਾ ਕੱਢ ਕੇ ਲਿਆਉਂਦਾ ਹੈ ਤੇ ਉਸ ਕੁੱਤੇ ਤੇ ਬਾਰ-ਬਾਰ ਵਾਰ ਕਰਦਾ ਹੈ। ਲੋਕ ਇਕੱਠੇ ਹੋ ਜਾਂਦੇ ਨੇ, ਉਸ ਮਾਲਕ ਨੂੰ ਸਮਝਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸ ਕੁੱਤੇ ਦੇ ਲਈ ਲੋਕ ਜਿਹੜੇ ਨੇ ਇੱਕ ਫੋਨ ਨੰਬਰ ਤੇ ਫੋਨ ਕਰਦੇ ਨੇ, ਜੋ ਹੈਲਪ ਫੋਰ ਐਨੀਮਲ ਨੰਬਰ ਹੈ, ਉਸ ਤੇ ਫੋਨ ਕੀਤਾ ਜਾਂਦਾ ਹੈ ਤਾਂ ਕੁੱਤੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉਸ ਬੇਜ਼ੁਬਾਨ ਦੀ ਹਾਲਤ ਨਾਜ਼ੁਕ ਬਣ ਜਾਂਦੀ ਹੈ। ਕਿਵੇਂ ਦੇਖਦੇ ਹੋ ਇਸ ਖਬਰ ਨੂੰ? ਕਿ ਰੌਂਗਟੇ ਖੜੇ, ਕਿ ਗੁੱਸਾ ਆਇਆ ਤੁਹਾਨੂੰ? ਪ੍ਰਤੀਕਿਰਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।